ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel Two Sister Vlog ਵਿੱਚ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਲੂ ਕਤਲੀ ਦੀ ਸਬਜ਼ੀ ਬਣਾਵਾਂਗੇ। ਉਸ ਦੇ ਲਈ ਮੈਂ ਤਿੰਨ ਆਲੂ ਲਏ ਨੇ। ਆਲੂਆਂ ਨੂੰ ਛਿੱਲ ਕੇ, ਧੋ ਕੇ ਕੱਟ ਲਵਾਂਗੇ। ਇਸ ਤਰੀਕੇ ਨਾਲ ਆਲੂ ਦੀਆਂ ਕਤਲੀਆਂ ਕੱਟ ਲਵਾਂਗੇ। ਕਤਲੀਆਂ ਨੂੰ ਜ਼ਿਆਦਾ ਮੋਟਾ ਵੀ ਨਹੀਂ ਕੱਟਾਂਗੇ, ਜ਼ਿਆਦਾ ਪਤਲਾ ਵੀ ਨਹੀਂ ਕੱਟਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ ਜੀ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਕਈ ਵਾਰ ਆਪਾਂ ਸਬਜ਼ੀ ਖਾ ਖਾ ਅੱਕ ਜਾਂਦੇ ਹਾਂ, ਤਾਂ ਤੁਸੀਂ ਇਸ ਤਰੀਕੇ ਨਾਲ ਆਲੂ ਦੀ ਕਤਲੀਆਂ ਵਾਲੀ ਸਬਜ਼ੀ ਬਣਾ ਕੇ ਦੇਖਿਓ ਜੀ, ਇਹ ਸਬਜ਼ੀ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਹੁਣ ਮੈਂ ਸਾਰੇ ਆਲੂਆਂ ਨੂੰ ਕੱਟ ਲਵਾਂਗੀ ਤੇ ਧੋ ਲਵਾਂਗੀ ਕੱਟ ਕੇ ਸਾਰੇ ਆਲੂਆਂ ਨੂੰ। ਹੁਣ ਮੈਂ ਸਾਰੇ ਆਲੂਆਂ ਨੂੰ ਕੱਟ ਕੇ ਧੋ ਲਿਆ ਹੈ। ਇਸ ਦੇ ਨਾਲ ਇਹਨਾਂ ਦਾ ਐਕਸਟਰਾ ਸਟਾਰਚ ਨਿਕਲ ਜਾਏਗਾ ਤੇ ਆਲੂ ਕਾਲੇ ਨਹੀਂ ਪੈਣਗੇ। ਹੁਣ ਮੈਂ ਆਲੂ ਕਤਲੀਆਂ ਦੀ ਸਬਜ਼ੀ ਬਣਾਉਣ ਦੇ ਲਈ ਇੱਕ ਪੈਨ ਦੇ ਵਿੱਚ 2 ਚਮਚ ਦੇਸੀ ਘਿਓ ਲਿਆ ਹੈ। ਵੈਸੇ ਆਪਾਂ ਇਸ ਸਬਜ਼ੀ ਨੂੰ ਸਰ੍ਹੋਂ ਦੇ ਤੇਲ ਵਿੱਚ ਵੀ ਬਣਾ ਸਕਦੇ ਹਾਂ ਜੀ, ਪਰ ਇਹ ਦੇਸੀ ਘਿਓ ਦੇ ਵਿੱਚ ਜ਼ਿਆਦਾ ਸਵਾਦ ਬਣੇਗੀ। ਇੱਕ ਸੁੱਕੀ ਲਾਲ ਮਿਰਚ ਪਾਵਾਂਗੇ। ਇਹ ਸਬਜ਼ੀ ਦੇ ਹਿਸਾਬ ਨਾਲ ਪਾਵਾਂਗੇ ਜੀ, ਜੇ ਸਬਜ਼ੀ ਜ਼ਿਆਦਾ ਹੋਵੇ ਤਾਂ ਆਪਾਂ ਲਾਲ ਮਿਰਚ ਜ਼ਿਆਦਾ ਵੀ ਪਾ ਸਕਦੇ ਹਾਂ। ਅੱਧਾ ਛੋਟਾ ਚਮਚ ਹਿੰਗ ਪਾਵਾਂਗੇ। ਹਿੰਗ ਪਾਉਣ ਦੇ ਨਾਲ ਸਬਜ਼ੀ ਬਹੁਤ ਹੀ ਚਟਪਟੀ ਬਣ ਕੇ ਤਿਆਰ ਹੋਏਗੀ। ਫਿਰ ਜੋ ਆਲੂ ਦੀਆਂ ਕਤਲੀਆਂ ਨੂੰ ਕੱਟ ਕੇ ਰੱਖਿਆ ਸੀ, ਉਹ ਆਲੂ ਦੀਆਂ ਕਤਲੀਆਂ ਪਾਵਾਂਗੇ। ਘਿਓ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਕਤਲੀਆਂ ਨੂੰ। ਇਸ ਤਰੀਕੇ ਨਾਲ ਚਮਚ ਨਾਲ ਹਿਲਾ ਲਵਾਂਗੇ ਸਾਰੀਆਂ ਆਲੂ ਦੀਆਂ ਕਤਲੀਆਂ ਨੂੰ। ਆਪਾਂ ਇਹਨਾਂ ਨੂੰ ਉਛਾਲ ਕੇ ਵੀ ਹਿਲਾ ਸਕਦੇ ਹਾਂ ਜੀ, ਪਰ ਆਪਾਂ ਇਸ ਤਰੀਕੇ ਨਾਲ ਚਮਚ ਨਾਲ ਹਿਲਾਵਾਂਗੇ ਤਾਂ ਕਿ ਆਲੂ ਦੀਆਂ ਕਤਲੀਆਂ ਇਸ ਤਰੀਕੇ ਨਾਲ ਟੁੱਟਣਗੀਆਂ ਨਹੀਂ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਸਵਾਦ ਅਨੁਸਾਰ ਨਮਕ ਪਾਵਾਂਗੇ ਆਲੂਆਂ ਉੱਪਰ, ਇਸ ਦੇ ਨਾਲ ਆਲੂ ਕ੍ਰਿਸਪੀ ਹੋ ਜਾਣਗੇ। ਸਾਈਡਾਂ ਚੇਂਜ ਕਰ ਕਰਕੇ ਨਮਕ ਨੂੰ ਮਿਕਸ ਕਰ ਲਵਾਂਗੇ। ਇਸ ਤਰੀਕੇ ਨਾਲ ਆਲੂਆਂ ਨੂੰ ਹਿਲਾ ਹਿਲਾ ਕੇ ਕ੍ਰਿਸਪੀ ਹੋਣ ਤੱਕ ਪਕਾ ਲਵਾਂਗੇ। ਆਲੂ ਦੀ ਇਹ ਸੁੱਕੀ ਸਬਜ਼ੀ ਬਹੁਤ ਟੇਸਟੀ ਬਣਦੀ ਹੈ ਜੀ। ਆਪਾਂ ਇਸ ਸਬਜ਼ੀ ਨੂੰ ਟਿਫਿਨ ਵਗੈਰਾ ਦੇ ਵਿੱਚ ਪੈਕ ਕਰਕੇ ਲਿਜਾ ਸਕਦੇ ਹਾਂ।
ਹੁਣ ਆਲੂ ਕ੍ਰਿਸਪੀ ਹੋ ਚੁੱਕੇ ਨੇ, ਆਪਾਂ ਇਹਨਾਂ ਦੇ ਵਿੱਚ ਇੱਕ ਟਮਾਟਰ ਪਾਵਾਂਗੇ ਬਰੀਕ ਕੱਟਿਆ ਹੋਇਆ। ਟਮਾਟਰ ਪਾਉਣ ਤੋਂ ਬਾਅਦ ਮਿਕਸ ਕਰ ਲਵਾਂਗੇ। ਆਪਾਂ ਇਸ ਤਰੀਕੇ ਨਾਲ ਸਬਜ਼ੀ ਨੂੰ ਬਿਨਾਂ ਢੱਕੇ ਤੋਂ ਹੀ ਪਕਾਵਾਂਗੇ ਜੀ ਤੇ ਸਬਜ਼ੀ ਬਹੁਤ ਕ੍ਰਿਸਪੀ ਬਣ ਕੇ ਤਿਆਰ ਹੋਏਗੀ। ਜੇ ਆਪਾਂ ਇਸ ਦੇ ਵਿੱਚ ਟਮਾਟਰ ਪਾਉਣਾ ਹੋਵੇ ਤਾਂ ਪਾ ਸਕਦੇ ਹਾਂ ਜੀ, ਨਹੀਂ ਆਪਾਂ ਇਸ ਨੂੰ ਸਕਿੱਪ ਵੀ ਕਰ ਸਕਦੇ ਹਾਂ, ਪਰ ਮੈਂ ਇਸ ਦੇ ਵਿੱਚ ਟਮਾਟਰ ਪਾ ਰਹੀ ਹਾਂ। ਵੈਸੇ ਸਬਜ਼ੀ ਵਿੱਚ ਟਮਾਟਰ ਲੋਕ ਬਹੁਤ ਘੱਟ ਪਾਉਂਦੇ ਨੇ, ਕਿਉਂਕਿ ਹਰ ਸਬਜ਼ੀ ਆਪਣੇ ਵੱਖਰੇ ਵੱਖਰੇ ਤਰੀਕੇ ਨਾਲ ਬਣਦੀ ਹੈ। ਟਮਾਟਰ ਜਲਦੀ ਪੱਕ ਜਾਵੇ ਇਸ ਦੇ ਲਈ ਥੋੜ੍ਹਾ ਜਿਹਾ ਨਮਕ ਪਾਵਾਂਗੇ। ਨਮਕ ਪਾਉਣ ਤੋਂ ਬਾਅਦ ਮਿਕਸ ਕਰ ਲਵਾਂਗੇ। ਆਪਾਂ ਸਬਜ਼ੀ ਵਿੱਚ ਹੋਰ ਨਮਕ ਨਹੀਂ ਪਾਵਾਂਗੇ। ਆਪਾਂ ਆਲੂ ਦੀ ਦੂਸਰੀ ਸਬਜ਼ੀ ਤਾਂ ਕਈ ਵਾਰ ਖਾਧੀ ਹੈ ਜੀ, ਪਰ ਆਪਾਂ ਇਸ ਤਰੀਕੇ ਨਾਲ ਆਲੂ ਦੀ ਕਤਲੀ ਵਾਲੀ ਸਬਜ਼ੀ ਬਣਾਵਾਂਗੇ ਤੇ ਸਬਜ਼ੀ ਵੀ ਬਹੁਤ ਟੇਸਟੀ ਬਣਦੀ ਹੈ। ਹੁਣ ਆਪਾਂ ਆਲੂਆਂ ਦੇ ਵਿੱਚ ਇਸ ਤਰੀਕੇ ਦੇ ਗੋਲ-ਗੋਲ ਕੱਟੇ ਹੋਏ ਪਿਆਜ਼ ਪਾਵਾਂਗੇ। ਪਿਆਜ਼ ਨੂੰ ਵੀ ਮੈਂ ਇਸ ਤਰੀਕੇ ਨਾਲ ਹੀ ਕੱਟਿਆ ਹੈ ਜੀ, ਗੋਲ-ਗੋਲ ਸ਼ੇਪ ਦੇ ਵਿੱਚ। ਸਾਰੇ ਪਿਆਜ਼ ਨੂੰ ਇਸ ਤਰੀਕੇ ਨਾਲ ਪਾਵਾਂਗੇ, ਪਿਆਜ਼ ਦੇ ਲੱਛੇ ਕੱਢ ਕੱਢ ਕੇ। ਇਸ ਤਰੀਕੇ ਨਾਲ ਹਿਲਾ ਲਵਾਂਗੇ ਪਿਆਜ਼ ਪਾਉਣ ਤੋਂ ਬਾਅਦ। ਆਪਾਂ ਇਸ ਨੂੰ ਚਮਚ ਨਾਲ ਇਸ ਤਰੀਕੇ ਨਾਲ ਹਿਲਾ ਰਹੇ ਹਾਂ ਤਾਂ ਕਿ ਆਲੂ ਟੁੱਟਣ ਨਾ, ਨਹੀਂ ਆਪਾਂ ਇਸ ਨੂੰ ਖੁਰਚਣੇ ਨਾਲ ਵੀ ਪਲਟ ਸਕਦੇ ਹਾਂ। ਜੇ ਆਪਾਂ ਇਸ ਦੇ ਵਿੱਚ ਜੀਰਾ ਪਾਉਣਾ ਹੋਵੇ ਤਾਂ ਆਪਾਂ ਜੀਰਾ ਵੀ ਪਾ ਸਕਦੇ ਹਾਂ ਜੀ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਸਬਜ਼ੀ ਬਣ ਕੇ ਤਿਆਰ ਹੋ ਰਹੀ ਹੈ। ਇਸ ਤਰੀਕੇ ਦੀ ਬਣੀ ਹੋਈ ਸਬਜ਼ੀ ਸਭ ਨੂੰ ਬਹੁਤ ਪਸੰਦ ਆਏਗੀ ਜੀ। ਤੁਸੀਂ ਵੀ ਇਸ ਤਰੀਕੇ ਨਾਲ ਸਬਜ਼ੀ ਬਣਾ ਕੇ ਦੇਖਿਓ। ਹੁਣ ਆਪਾਂ ਆਲੂਆਂ ਨੂੰ ਤੇ ਪਿਆਜ਼ ਨੂੰ ਥੋੜ੍ਹੀ ਦੇਰ ਢੱਕ ਕੇ ਪਕਾ ਲਵਾਂਗੇ। ਜੇਕਰ ਆਪਾਂ ਆਲੂਆਂ ਨੂੰ ਜ਼ਿਆਦਾ ਕ੍ਰਿਸਪੀ ਕਰਨਾ ਹੋਵੇ ਤਾਂ ਆਪਾਂ ਬਿਨਾਂ ਢੱਕੇ ਤੋਂ ਵੀ ਪਕਾ ਸਕਦੇ ਹਾਂ, ਪਰ ਸਬਜ਼ੀ ਜਲਦੀ ਪੱਕ ਜਾਵੇ ਇਸ ਦੇ ਲਈ ਆਪਾਂ ਢੱਕ ਕੇ ਪਕਾ ਲਵਾਂਗੇ। ਢੱਕ ਕੇ ਪਕਾਉਣ ਤੋਂ ਬਾਅਦ ਇਸ ਨੂੰ ਹਿਲਾ ਲਵਾਂਗੇ। ਅਸੀਂ ਆਪਣੇ ਚੈਨਲ 'ਤੇ ਰੋਜ਼-ਰੋਜ਼ ਨਵੀਂ-ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ ਜੀ। ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ 'ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਹੁਣ ਆਪਾਂ ਇਸ ਦੇ ਵਿੱਚ ਜੋ ਜੋ ਮਸਾਲੇ ਪਾਉਣੇ ਹੁਣ ਉਹ ਮਸਾਲੇ ਪਾਵਾਂਗੇ। ਇੱਕ ਛੋਟਾ ਚਮਚ ਕਾਲੀ ਮਿਰਚ ਪਾਵਾਂਗੇ, ਇੱਕ ਛੋਟਾ ਚਮਚ ਸਬਜ਼ੀ ਮਸਾਲਾ ਪਾਵਾਂਗੇ, ਇੱਕ ਚਮਚ ਹਲਦੀ ਪਾਊਡਰ ਪਾਵਾਂਗੇ, ਇੱਕ ਛੋਟਾ ਚਮਚ ਲਾਲ ਮਿਰਚ ਪਾਊਡਰ ਪਾਵਾਂਗੇ। ਇੱਕ ਛੋਟਾ ਚਮਚ ਗਰਮ ਮਸਾਲਾ ਪਾਵਾਂਗੇ। ਇੱਕ ਛੋਟਾ ਚਮਚ ਧਨੀਆ ਪਾਊਡਰ ਪਾਵਾਂਗੇ। ਫਿਰ ਸਾਰੇ ਮਸਾਲਿਆਂ ਨੂੰ ਹਿਲਾ ਲਵਾਂਗੇ, ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਸਾਰੇ ਮਸਾਲੇ ਪਾਉਣ ਤੋਂ ਬਾਅਦ, ਤਾਂ ਕਿ ਆਲੂਆਂ ਦੇ ਵਿੱਚ ਚੰਗੀ ਤਰ੍ਹਾਂ ਕੋਟ ਹੋ ਜਾਣ ਮਸਾਲੇ। ਇਹ ਆਲੂ ਕਤਲੀ ਦੀ ਸਬਜ਼ੀ ਬਹੁਤ ਹੀ ਚਟਪਟੀ ਕਰਾਰੀ ਬਣ ਕੇ ਤਿਆਰ ਹੁੰਦੀ ਹੈ। ਹੁਣ ਇੱਕ ਛੋਟਾ ਚਮਚ ਚਾਟ ਮਸਾਲਾ ਪਾਵਾਂਗੇ ਚਟਪਟੇ ਟੇਸਟ ਦੇ ਲਈ। ਚਾਟ ਮਸਾਲਾ ਪਾਉਣ ਤੋਂ ਬਾਅਦ ਮਿਕਸ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਸਬਜ਼ੀ ਉੱਪਰ ਮਸਾਲਿਆਂ ਦੀ ਕਿੰਨੀ ਵਧੀਆ ਕੋਟਿੰਗ ਹੋ ਚੁੱਕੀ ਹੈ। ਸਬਜ਼ੀ ਉੱਪਰ ਥੋੜ੍ਹੀ ਜਿਹੀ ਕਸੂਰੀ ਮੇਥੀ ਪਾਵਾਂਗੇ। ਇਸ ਦੇ ਨਾਲ ਬਹੁਤ ਵਧੀਆ ਟੇਸਟ ਆਏਗਾ ਸਬਜ਼ੀ ਵਿੱਚੋਂ। ਕਸੂਰੀ ਮੇਥੀ ਪਾਉਣ ਤੋਂ ਬਾਅਦ ਇਸ ਨੂੰ ਮਿਕਸ ਕਰ ਲਵਾਂਗੇ। ਦੋ ਹਰੀਆਂ ਮਿਰਚਾਂ ਪਾਵਾਂਗੇ ਇਸ ਤਰੀਕੇ ਦੀਆਂ ਕੱਟੀਆਂ ਹੋਈਆਂ। ਤੁਸੀਂ ਦੇਖ ਸਕਦੇ ਹੋ ਜੀ, ਇਹ ਸਬਜ਼ੀ ਵੇਖਣ ਵਿੱਚ ਕਿੰਨੀ ਸੋਹਣੀ ਲੱਗ ਰਹੀ ਹੈ, ਟੇਸਟ ਵਿੱਚ ਵੀ ਉਨੀ ਹੀ ਟੇਸਟੀ ਹੋਏਗੀ। ਹਰਾ ਧਨੀਆ ਪਾਵਾਂਗੇ ਥੋੜ੍ਹਾ ਜਿਹਾ। ਇਸ ਤਰੀਕੇ ਨਾਲ ਆਪਣੀ ਚਟਪਟੀ ਜਿਹੀ ਸਬਜ਼ੀ ਬਣ ਕੇ ਤਿਆਰ ਹੈ। ਉੱਪਰੋਂ ਇੱਕ ਛੋਟਾ ਚਮਚ ਚਿੱਲੀ ਫਲੈਕਸ ਪਾਵਾਂਗੇ। ਇਹ ਮੈਂ ਉੱਪਰੋਂ ਇਸ ਕਰਕੇ ਪਾਇਆ ਹੈ ਜੀ ਕਿਉਂਕਿ ਸੁੱਕੀ ਸਬਜ਼ੀ ਦੇ ਵਿੱਚ ਇਹ ਜਲ ਨਾ ਜਾਵੇ, ਇਸ ਦੇ ਲਈ ਆਪਾਂ ਇਸ ਨੂੰ ਉੱਪਰੋਂ ਪਾਵਾਂਗੇ। ਚਿੱਲੀ ਫਲੈਕਸ ਪਹਿਲਾਂ ਪਾਉਣ ਦੇ ਨਾਲ ਜਲ ਜਾਂਦਾ, ਇਸ ਦੇ ਲਈ ਆਪਾਂ ਇਸ ਨੂੰ ਉੱਪਰੋਂ ਪਾਵਾਂਗੇ। ਹੁਣ ਆਪਣੀ ਆਲੂ ਕਤਲੀਆਂ ਦੀ ਟੇਸਟੀ ਜਿਹੀ ਸਬਜ਼ੀ ਬਣ ਕੇ ਤਿਆਰ ਹੈ। ਆਪਾਂ ਇਸ ਨੂੰ ਸਰਵ ਕਰ ਲਵਾਂਗੇ ਇੱਕ ਪਲੇਟ ਦੇ ਵਿੱਚ।
ਤੁਸੀਂ ਦੇਖ ਸਕਦੇ ਹੋ ਆਲੂ ਕਤਲੀ ਦੀ ਸਬਜ਼ੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਇਹ ਬਹੁਤ ਟੇਸਟੀ ਤੇ ਚਟਪਟੀ ਜਿਹੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਵੀ ਇਸ ਤਰੀਕੇ ਨਾਲ ਇਹ ਸਬਜ਼ੀ ਬਣਾ ਕੇ ਦੇਖਿਓ ਜੀ, ਇਹ ਬਹੁਤ ਟੇਸਟੀ ਬਣ ਕੇ ਤਿਆਰ ਹੋਏਗੀ ਤੇ ਇਸ ਨੂੰ ਬਣਨ ਤੇ ਜ਼ਿਆਦਾ ਸਮਾਂ ਵੀ ਨਹੀਂ ਲੱਗਦਾ। ਸਬਜ਼ੀ ਉੱਪਰ ਥੋੜ੍ਹਾ ਜਿਹਾ ਹਰਾ ਧਨੀਆ ਪਾਵਾਂਗੇ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰੋ ਜੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।